ਲੈ, ਬਾਹਰ ਲੰਮੇ ਪਏ ਆ। ਮੇਰੀ ਗੱਲ ਸੁਣੋ।
ਹਾਂ।
ਉੱਠੋ ਤਾਂ।
ਕੀ ਗੱਲ ਆ?
ਗੱਲ ਕਾਹਦੀ ਆ? ਮੇਰਾ ਇਰਾਦਾ ਵਾ ਵੀ ਰੱਖੜੀ ਆਉਣ ਡਈ ਆ ਤੇ ਮੈਂ ਜਾ ਕੇ ਵੀਰ ਨੂੰ ਰੱਖੜੀ ਨਾ ਬੰਨ੍ਹ ਆਵਾਂ।
ਗੱਲ ਤੇ ਤੇਰੀ ਸਹੀ ਹੈ, ਚਲੋ ਦਿਨ ਦਿਹਾੜਾ ਜਾਣਾ ਚਾਹੀਦਾ ਵਾ।
ਤੇ ਏਦਾਂ ਕਰੋ, ਤੁਸੀਂ ਚੱਲੋ ਹਾਂ ਮੇਰੇ ਨਾਲ।
ਮੇਰੀ ਗੱਲ ਸੁਣ ਲਾ, ਜਾਣ ਨੂੰ ਮੈਂ ਤੇਰੇ ਨਾਲ ਚੱਲ ਜਾਣਾ ਵਾ, ਉਹੋ ਹੀ ਕਮਾਉਣਾ ਤੇ ਉਹੋ ਹੀ ਖਾਣਾ ਹੈ, ਤੇ ਔਖਾ ਹੋ ਜਾਣਾ। ਤੈਨੂੰ ਪਤਾ ਵੀ ਇੱਕ ਦਿਹਾੜੀ ਭੱਜੇ ਨਾ ਤੇ ਫਿਰ ਸਾਰਾ ਕੰਮ ਖਰਾਬ ਹੋ ਜਾਂਦਾ ਵਾ, ਮੁੜ ਕੇ ਉਹ ਨਾਲ ਨਹੀਂ ਰਲਦਾ ਕੰਮ।
ਗੱਲ ਤੇ ਤੁਹਾਡੀ ਠੀਕ ਵਾ, ਪਰ ਨਾ ਮੇਰਾ ਇਰਾਦਾ ਸੀ ਪਿਆਰ ਕਿ ਤੁਸੀਂ ਮੇਰੇ ਨਾਲ ਜਾਂਦੇ, ਸਵੇਰੇ ਜਾਂਦੇ ਤੇ ਸ਼ਾਮਾਂ ਨੂੰ ਘਰ ਆ ਜਾਂਦੇ। ਬੱਸਾਂ ਤੇ ਨਾ ਬੜਾ ਹੀ ਔਖਾ ਜਿਹਾ ਲੱਗਦਾ ਵਾ।
ਉਹ ਮੇਰੀ ਗੱਲ ਸੁਣ, ਨਿਆਣੇ ਨਾਲ ਲੈ, ਨਾਲੇ ਆਪੇ ਮਿਲ ਗਿਲ ਆਉਣਗੇ ਉੱਥੇ ਵੀ ਇਹ ਵੀ।
ਨਿਆਣੇ ਖੜਨ ਨੂੰ ਜੀ ਨਹੀਂ ਕਰਦਾ। ਨਿਆਣੇ ਮੈਂ ਕਿੱਥੇ ਧੂਈ ਜਾਊਂਗੀ ਉੱਥੇ? ਨਿਆਣੇ ਛੱਡ ਜੂੰਗੀ ਘਰੇ ਹੀ ਤੇ ਕੱਲੀ ਜਾਊਂਗੀ ਫਿਰ ਸਵੇਰੇ ਤੇ ਸ਼ਾਮਾਂ ਨੂੰ ਫਿਰ ਮੈਂ ਆ ਜਾਊਂਗੀ।
ਉਹ ਇਸੇ ਨਾ ਭੱਜ ਨਾ ਨਿਆਣੇ ਕਿਤੇ ਮਿਲ ਗਿਲ ਆਉਣਗੇ, ਆਪਾਂ ਕਿਹੜੇ ਰੋਜ਼ ਤੁਰੇ ਆ। ਆਹ ਰੱਖੜੀ ਦਾ ਤੇ ਚੱਲ ਹੈਗਾ ਦਿਨ ਦਿਹਾੜਾ ਆ, ਨਾਲੇ ਚੱਲ ਇਹ ਵੀ ਫੇਰਾ ਤੋਰਾ ਮਾਰ ਆਉਣਗੇ।
ਮੇਰੀ ਗੱਲ ਸੁਣੋ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਮੇਰੀ ਭਰਜਾਈ ਦਾ ਸੁਭਾਅ ਤਾਂ ਤੁਹਾਨੂੰ ਪਤਾ ਹੀ ਆ ਨਾ, ਉਹਦੇ ਮੂੰਹ ਤੇ ਤਾਂ 12 ਓਦਾਂ ਹੀ ਵੱਜੇ ਹੁੰਦੇ ਆ ਤੇ ਨਿਆਣਿਆਂ ਵੱਲ ਵੇਖ ਕੇ ਤਾਂ ਉਹ ਮੱਚ ਜਾਂਦੀ ਆ, ਕਦੀ ਮੇਰਾ ਆਹ ਤੋੜਤਾ, ਕਦੀ ਮੇਰਾ ਆਹ ਤੋੜਤਾ। ਪਤਾ ਤੇ ਹੈ ਹੀ ਆ ਤੁਹਾਨੂੰ, ਜਿਹੜਾ ਥੋੜਾ ਜਿਹਾ ਮਾੜਾ ਹੁੰਦਾ ਵਾ ਨਾ, ਉਹਦੇ ਨਾਲ ਸਾਰੇ ਈਰਖਾਬਾਜੀ ਕਰਦੇ ਆ। ਹੁਣ ਤੁਹਾਨੂੰ ਪਤਾ ਵਾ ਵੀ ਅਸੀਂ ਗੁਜ਼ਾਰਾ ਆਪਣਾ ਮਸਾਂ ਹੀ ਡਏ ਆ ਕਰਨ, ਤੇ ਚੱਲ ਦਿਨ ਵਾਰ ਤੇ ਹੁੰਦਾ ਵਾ ਭੈਣਾਂ ਨੂੰ ਵੀ ਭਰਾਵਾਂ ਨੂੰ ਜਾ ਕੇ ਤੇ ਰੱਖੜੀ ਬੰਨੀਏ, ਤੇ ਭਰਾਵਾਂ ਨੂੰ ਵੀ ਉਡੀਕ ਹੁੰਦੀ ਆ। ਫਿਰ ਵੀ ਜਿੱਦਾਂ ਮਰਜ਼ੀ ਆ ਨਾ, ਭਰਜਾਈਆਂ ਜਿੱਦਾਂ ਦੀਆਂ ਮਰਜ਼ੀ ਹੋਣ, ਭਰਾ ਭਰਾ ਹੀ ਹੁੰਦੇ ਆ।
ਉਹ ਮੇਰੀ ਗੱਲ ਸੁਣ ਪਹਿਲੋਂ, ਤੂੰ ਆਪਣੀ ਭਰਜਾਈ ਨੂੰ ਕੀ ਕਹਿਣਾ ਵਾ? ਰੱਖੜੀ ਤੇ ਤੂੰ ਆਪਣੇ ਭਰਾ ਦੇ ਬੰਨ੍ਹ ਕੇ ਆਉਣੀ ਆ, ਹੈਂ? ਤੂੰ ਉਹਦੀਆਂ ਗੱਲਾਂ ਬਾਤਾਂ ਨੂੰ ਕੀ ਕਰਨਾ ਵਾ? ਸਮਝੀ ਗੱਲ? ਨਿਆਣੇ ਫੜ ਕਿਸੇ ਵੇਲੇ ਨਾਲ ਤੇ ਜਾ ਤੇ ਫੇਰਾ ਤੋਰਾ ਮਾਰ ਆ ਉੱਥੋਂ।
ਚੱਲ ਠੀਕ।
ਤੇ ਕੋਈ ਗੱਲ ਨਹੀਂ, ਜੇ ਪੈਸੇ ਪੂਸੇ ਦੀ ਲੋੜ ਵਾ ਤੇ ਮੈਂ ਫੜ ਲੈਣਾ ਕਿਸੇ ਕੋਲੋਂ, ਹੋਰ ਕੀ ਆ ਫਿਰ।
ਏਦਾਂ ਹੀ ਕਰ ਲੈਨੀ ਆ।
ਹੈਂ?
ਏਦਾਂ ਹੀ ਕਰ ਲੈਨੀ।
ਡੱਬਾ ਡੁੱਬਾ ਚੰਗਾ ਲੈ ਜੀਂ, ਦੱਸਾਂ ਗੱਲ ਕੀ, ਸਾਲ ਬਾਅਦ ਦਿਨ ਦਿਹਾੜ ਆਉਂਦਾ ਵਾ।
ਰੱਖੜੀਆਂ ਵੀ ਲੈਣੀਆਂ, ਫਿਰ ਮੇਰੇ ਨਾਲ ਚੱਲੋਗੇ?
ਹੈਂ? ਉਹ ਕੋਈ ਨਹੀਂ, ਮੈਂ ਚੱਲ ਜੂੰਗਾ 10 ਮਿੰਟ ਨਾਲ ਤੇਰੇ।
ਡੱਬਾ ਵੀ ਲੈ ਕੇ ਦਿਓ ਤੇ ਰੱਖੜੀਆਂ ਵੀ ਲੈ ਕੇ ਦਿਓ, ਵਧੀਆ ਡੱਬਾ ਲੈ ਕੇ ਜਾਊਂਗੀ।
ਮੈਂ ਤੂੰ ਚਿੰਤਾ ਨਾ ਕਰ, ਹੱਦ ਕੀਤੀ ਆ, ਠੀਕ ਨੀ? ਤੈਨੂੰ ਪਤਾ ਮੈਂ ਅੱਗੋਂ ਪਿੱਛੋਂ ਕਈਆਂ ਕੰਮਾਂ ਤੋਂ ਰਹਿ ਜਾਂਦਾ ਵਾਂ, ਪਰ ਐਡੇ ਮਿਲ ਗਿਲ ਤੋਂ ਮੈਂ ਪਛਾਣ ਨਹੀਂ ਹੁੰਦਾ ਹੁੰਦਾ, ਠੀਕ ਨੀ? ਤੇ ਕੋਈ ਗੱਲ ਨੀ, ਤੂੰ ਫਿਕਰ ਨਾ ਕਰੀਂ ਕਿਸੇ ਗੱਲ ਦਾ, ਹੈਂ?
ਚਲੋ ਠੀਕ ਆ।
ਆਹੋ, ਬਣਾ ਲਾ ਪ੍ਰੋਗਰਾਮ ਤੂੰ ਜਿੱਦਣ ਦਾ ਬਣਾਉਣਾ ਵਾ, ਤੇ ਕੋਈ ਗੱਲ ਨੀ ਗੀ, ਠੀਕ ਆ?
ਵੇਖ ਕਿੱਡੀ ਸਲਾਈ ਪਈ ਆ, ਹੈਂ, ਮੇਥੋਂ ਚੋਰੀਆਂ ਕਰਦੀ ਆ, ਮਾਤਾ ਨੂੰ ਨਾ ਪਤਾ ਲੱਗੇ, ਹੈਂ। ਰੱਖੜੀ ਲੈ ਕੇ ਜਾਵਾਂ ਮੈਂ, ਦੱਸ ਰੱਖੜੀ ਲੈ ਕੇ ਇਹਨੇ ਕਿੱਥੇ ਜਾਣਾ ਵਾ? ਮੁੜ ਕੇ ਇਹਨੂੰ ਗਈ ਨੂੰ ਤਾਂ ਕਿਤੇ ਕੱਖ ਦਿੰਦੇ ਨਹੀਂ ਉਹ। ਇਹ ਘਰੋਂ ਤੁਰ ਪੈਂਦੀ ਆ ਖਰਚਾ ਕਰਕੇ, ਰੱਖੜੀਆਂ ਲੈ ਲਾ, ਡੱਬੇ ਲੈ ਲਾ, ਉਹ ਲੈ ਲਾ, ਜੇ ਲੈ ਲਾ, ਬੜੀ ਬਣ ਤਣ ਕੇ ਜਾਂਦੀ ਆ। ਤੇ ਜਦੋਂ ਉੱਥੇ ਜਾਂਦੀ ਆ, ਉਹਨਾਂ ਨੇ ਪੱਲੇ ਦੇ ਕੁਛ ਨਹੀਂ ਪਾਉਣਾ, ਕਿਰਾਇਆ ਵੀ ਨਹੀਂ ਉਹਨਾਂ ਦੇਣਾ, ਵੀ ਲੈ ਤੂੰ ਕਿਰਾਇਆ ਹੀ ਦੇ ਲਈਂ ਰਾਹ ਦੇ ਵਿੱਚ। ਏਦਾਂ ਦਾ ਉਹਦੇ ਭਰਾ ਭਰਜਾਈ ਨੇ, ਤੇ ਇਹ ਜਾਂਦੀ ਦੌੜੀ। ਬੰਦਾ ਚੁੱਪ ਕਰਕੇ ਘਰ ਬਹਿ, ਜਿਹੜੇ ਉੱਥੇ ਖਰਚ ਕੇ ਆਉਣੇ ਹੋਏ ਤੂੰ ਘਰ ਰੱਖ। ਕੀ ਲੋੜ ਵਾ ਤੈਨੂੰ ਰੱਖੜੀਆਂ ਲੈ ਕੇ ਜਾਣ ਦੀ, ਜਦੋਂ ਅਗਲਿਆਂ ਨੂੰ ਚੱਜ ਹੀ ਹੈ ਨਹੀਂ ਵੀ ਕਿਤੇ ਧੀ ਭੈਣ ਨਾਲ ਵਰਤਣਾ ਕਿੱਦਾਂ।
ਐਵੇਂ ਤੁਰੇ ਰਹਿਣਾ, ਆਪਣਾ ਘਰ ਖਰਚ ਕਰਦੇ ਰਹਿਣਾ ਆਪਣੇ ਘਰੋਂ ਹੀ।
ਚੱਲ ਫਿਰ ਮੇਰੇ ਨਾਲ ਚੱਲਿਓ ਫਿਰ ਤੁਸੀਂ।
ਚੰਗਾ ਪੱਕਾ
ਮੈਂ ਕਿੱਥੇ ਜਾਣਾ?
ਲੈ, ਇਹਨਾਂ ਨੂੰ ਭਿੜਕ ਲੱਗ ਵੀ ਗਈ ਆ। ਵੇਖ ਕਿੱਡੀ ਛੇਤੀ ਆਈਆਂ ਦੋਵੇਂ ਜਾਣੀਆਂ, ਮੰਮੀ ਕਿੱਥੇ ਜਾਣਾ ਵਾ? ਨਾ ਤੁਸੀਂ ਪਹਿਲਾਂ ਹੀ ਤਿਆਰ ਹੋ ਜਾਂਦੀਆਂ ਹੁੰਦੀਆਂ ਜੇ। ਮੈਂ ਜਾਣਾ ਤੁਹਾਡੇ ਮਾਮੇ ਨੂੰ ਰੱਖੜੀ ਬੰਨਣ, ਠੀਕ ਵਾ?
ਤੇ ਮੇਰੀ ਗੱਲ ਸੁਣ।
ਆਪਾਂ ਵੀ ਜਾਣਾ।
ਲੈ।
ਲੈ ਤੇ ਜਾਣਾ ਨਹੀਂਗਾ ਹੋਰ? ਤੂੰ ਤੇ ਊਂ ਹੈਰਾਨ ਹੋਣ ਡਈ ਨੇ, ਗੱਲ ਹੀ ਕਰਨ ਵਾਲੀ ਨੀ ਕੋਈ।
ਇਹਨਾਂ ਨੇ ਕਿਤੇ ਨੀ ਗਾ ਜਾਣਾ।
ਹੈਂ?
ਮੈਂ ਜਾਊਂਗੀ ਕੱਲੀ। ਮੈਂ ਸਵੇਰੇ ਜਾਣਾ ਤੇ ਸ਼ਾਮਾਂ ਨੂੰ ਘਰ ਆ ਜਾਣਾ। ਤੁਸੀਂ ਰਹੋ ਆਪਣੀ ਦਾਦੀ ਦੇ ਕੋਲ।
ਨਹੀਂ, ਆਪਾਂ ਵੀ ਸਹਿਰ ਸਵੇਰ ਦੇ ਰੱਖੜੀ ਬੰਨਣੀ ਆ।
ਵੇਖਾਂ ਹਾਂ ਜੱਦੀਆਂ ਰੱਖੜੀ ਦੀਆਂ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਨਿਆਣੇ ਆ।
ਮੈਂ ਕਿੱਥੇ ਬੱਸੇ ਧੁੰਦੀ ਜਾਊਂਗੀ ਇਹਨਾਂ ਨੂੰ? ਤੁਸੀਂ ਵੀ ਸਿਆਣੇ ਜੇ।
ਤੂੰ ਤੇ ਉਹਨਾਂ ਬੱਸ ਨੂੰ ਤੂੰ ਧੱਕਾ ਲਾ ਕੇ ਖੜਨਾ ਵਾ, ਹੈਂ? ਕਿਰਾਇਆ ਦੇਣਾ, ਵਿੱਚ ਬਹਿ ਜਾਣਾ ਤੇ ਰਮਾਨ ਨਾਲ ਜਾ ਕੇ ਉੱਥੇ ਉਤਰ ਜਿਓ।
ਐਵੇਂ ਹੀ ਗੱਲਾਂ ਕਰਾਉਣ ਵਾਸਤੇ ਮੈਂ ਆਪਣੀਆਂ ਕੁੜੀਆਂ ਨਾਲ ਲੈ ਜਾਂ? ਰਹਿਣ ਦੇ ਸੋ ਇਹਨਾਂ ਨੂੰ।
ਉਹ ਮੇਰੀ ਗੱਲ ਸੁਣ, ਨਾਲੇ ਫਿਰ ਤੋਂ ਆਉਣਗੀਆਂ, ਹੈਂ? ਤੇ ਆ ਜਾ ਕੇ ਨਾਨਕੇ ਹੀ ਜਾਈਦਾ ਵਾ।
ਤੇ ਫਿਰ ਕੀ ਆ, ਦਾਦੀ ਕੋਲ ਰਹਿ ਲੈਣਗੀਆਂ। ਦਾਦੀ ਘਰੇ ਹੀ ਆ ਇਹਨਾਂ ਦੀ, ਸਾਰਾ ਦਿਨ ਦਾਦੀ ਕੋਲ ਰਹਿਣਗੀਆਂ, ਆਪਣੇ ਘਰ ਨਿਆਣੇ ਚੰਗੇ ਰਹਿੰਦੇ ਆ।
ਚੱਲ ਠੀਕ ਆ, ਉਹਨੂੰ ਪੁੱਛ ਲਈਂ।
ਕੋਈ ਨਹੀਂ, ਮੈਂ ਕਹਿੰਨੀ ਆ ਮੰਮੀ ਨੂੰ, ਆਪੇ ਰੱਖ ਲੈਣਗੇ ਇਹਨਾਂ ਨੂੰ, ਤਾਂ ਕੀ ਹੋ ਗਿਆ? ਤੁਸੀਂ ਆਪਣੀ ਦਾਦੀ ਮਾਂ ਕੋਲ ਰਿਹੋ, ਠੀਕ ਆ? ਠੀਕ ਆ?
ਨਹੀਂ ਅੰਮਾ, ਆਪਾਂ ਜਾਣਾ ਹੀ ਜਾਣਾ ਆ।
ਵੇਖਾਂ ਕਿੰਨੀ ਜਿੱਦ ਵਾ ਇਹਨਾਂ ਦੀ।
ਤੇ ਜਿੱਦ ਵੀ ਸੱਚੀ ਆ, ਤੂੰ ਲੈ ਜਾ ਹਾਂ, ਤੂੰ ਹੈਗੇ ਨਿਆਣੇ ਆ, ਤੂੰ ਕਹਿ ਦੇ ਵੀ ਲੈ ਜਾਊਂਗੀ ਮੈਂ।
ਮੈਂ ਤਾਂ ਕਿਹਾ ਆਪਣੀ ਦਾਦੀ ਕੋਲ ਰਹਿ ਪੈਣਗੀਆਂ।
ਬੀਬੀ ਨੇ ਕੀ ਆਉਣਾ, ਕੀ ਸਲਾਹਾਂ ਹੋਣ ਡਈਆਂ ਨੇ?
ਉਹ ਸਲਾਹਾਂ ਬੀਬੀ ਕਾਹਦੀਆਂ ਹੋਣੀਆਂ ਈ ਓ। ਉਹ ਆ ਨਿਆਣੇ ਡਏ ਜਿੱਦ ਕਰਨ ਵੀ ਅਸੀਂ ਜਾਣਾ ਵਾ ਉੱਥੇ। ਤੇ ਮਾਂ ਇਹਨਾਂ ਦੀ ਕਹਿਣ ਡਈ ਵੀ ਤੁਸੀਂ ਇੱਥੇ ਦਾਦੀ ਆਪਣੀ ਲਾਗੇ ਹੀ ਰਹੋ। ਤੇ ਮੈਂ ਵੀ ਆਖਣ ਡਿਆ, ਮੈਂ ਕਿਹਾ ਚੱਲ ਸਾਲ ਬਾਅਦ ਦਿਨ ਆਉਂਦਾ ਵਾ, ਨਾਲੇ ਰੱਖੜੀ ਆ ਤੇ ਨਾਲੇ ਬੰਨ੍ਹ ਆ ਤੇ ਨਾਲੇ ਫੇਰ ਵੀ ਫਿਰ ਤੁਰ ਆਉਣਗੀਆਂ।
ਨਹੀਂ, ਗੱਲ ਸੁਣ ਮੇਰੀ, ਦਾਦੀ ਕੋਲ ਇੱਥੇ ਛੱਡ ਜਾ, ਦਾਦੀ ਵਿਹਲੀ ਆ? ਇਹਨਾਂ ਨੂੰ ਸਾਂਭੂੰਗੀ ਮੈਂ ਕਿ ਮੈਂ ਘਰ ਦਾ ਕੰਮ ਕਰੂੰਗੀ, ਕੋਈ ਰੋਟੀ ਪਾਣੀ ਪਕਾਵਾਂਗੀ, ਹੈਂ? ਇਹਨਾਂ ਨੂੰ ਲੈ ਜਾ ਤੂੰ ਨਾਲ ਹੀ, ਪਾ ਬੈਗ 'ਚ ਕੱਪੜੇ, ਜੇ ਜੀ ਕਰੂ ਤੇ ਚਾਰ ਦਿਨ ਰਹਿ ਵੀ ਆਇਓ, ਕੋਈ ਗੱਲ ਨਹੀਂ, ਮਾੜਾ ਮੋਟਾ ਕਰ ਲੂੰਗੀ ਮੈਂ।
ਬੀਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਦੱਸ, ਕੁੜੀਆਂ ਵਿਚਾਰੀਆਂ ਨੇ ਸਕੂਲੇ ਨੀ ਗਾ ਜਾਣਾ? ਇਹਨਾਂ ਨੂੰ ਸਕੂਲੇ ਵੀ ਘੱਲਣਾ ਵਾ। ਤੇ ਮੈਂ ਤੇ ਸਵੇਰੇ ਜਾਣਾ ਤੇ ਮੈਂ ਸ਼ਾਮਾਂ ਨੂੰ ਘਰ ਆ ਜਾਣਾ ਰੱਖੜੀ ਬੰਨ੍ਹ ਕੇ। ਮੈਂ ਕਿਹੜਾ ਉੱਥੇ ਰਹਿਣਾ ਵਾ? ਤੇ ਰੱਖ ਲਿਓ ਹਾਂ ਸਾਰਾ ਦਿਨ ਤੁਸੀਂ, ਫਿਰ ਕੀ ਆ?
ਦੱਸ, ਸਾਰਾ ਦਿਨ ਤੇ ਰੱਖ ਲੂੰ ਮੈਂ ਤੇ, ਪਰ ਉਹਨਾਂ ਦਾ ਏਦਾਂ ਜੀ ਲੱਗਦਾ ਮਾਂ ਤੋਂ ਬਿਨਾਂ? ਉਹਨਾਂ ਦਾ ਵੀ ਜੀ ਕਰਦਾ ਨਾਨਕੇ ਜਾਈਏ।
ਫਿਰ ਮੈਂ ਬੱਸਾਂ ਤੇ ਕਿੱਥੇ ਧੱਕੇ ਖਾਂਦੀ ਜਾਊਂਗੀ ਨਾਲ ਲੈ ਕੇ ਇਹਨਾਂ ਵਿਚਾਰੀਆਂ ਨੂੰ?
ਤਾਂ ਕੀ ਆ, ਦੁਨੀਆ ਬੱਸਾਂ ਤੇ ਜਾਂਦੀ ਨੀ ਗੀ। ਰੱਖੜੀ ਵਾਲੇ ਦਿਨ ਛੁੱਟੀ ਹੁੰਦੀ ਆ, ਤੇ ਜੇ ਇੱਕ ਅੱਧੀ ਨਾਲ ਹੋਰ ਵੀ ਛੁੱਟੀ ਹੋ ਜੂ ਤੇ ਕੋਈ ਗੱਲ ਨਹੀਂ, ਰਾਤ ਵੀ ਰਹਿ ਪੋ ਗਈਆਂ ਤੇ ਕੋਈ ਗੱਲ ਨਹੀਂ। ਚਲੋ ਉਹਨਾਂ ਦਾ ਜੀ ਕਰਦਾ ਵਾ, ਉਹਨਾਂ ਦਾ ਵੀ ਜੀ ਕਰਾ ਅਸੀਂ ਨਾਨਕੇ ਜਾਈਏ। ਤੇ ਜੇ ਮਾਂ ਨਾ ਖੜੇ ਤੇ ਖੜੇ ਕੌਣ ਉਹਨਾਂ ਨੂੰ?
ਚੱਲ ਕੋਈ ਗੱਲ ਨਹੀਂ, ਜੇ ਬੀਬੀ ਇੰਨਾ ਕਹਿਣ ਡਈ ਆ ਨਾ ਤੇ ਤੂੰ ਨਾਲ ਲੈ ਜਾ। ਤੂੰ ਵੀ ਜਿੱਦ ਹੀ ਫੜੀ ਆ ਵੀ ਇਹਨਾਂ ਨੂੰ ਛੱਡ ਕੇ ਜਾਣਾ ਇੱਥੇ। ਰਵਾਂ ਰਵੀਂ ਚੱਲ ਜਾਣਾ ਤੁਸੀਂ, ਰਵਾਂ ਰਵੀਂ ਆ ਜਾਣਾ ਵਾ, ਹੈਂ?
ਚੱਲ ਕੋਈ ਨਹੀਂ, ਲੈ ਜਾਊਂਗੀ ਮੈਂ।
ਕਿਉਂ ਲੀਨ ਪੁੱਤ, ਠੀਕ ਨੀ? ਨਾ ਬੱਸੇ ਬਹਿ ਕੇ ਰਮਾਨ ਨਾਲ ਜਾਇਓ, ਬੱਸੇ ਬਹਿ ਕੇ ਆ ਜਿਓ, ਠੀਕ ਨੀ? ਹੋਰ
ਨਾਲੇ ਪੁੱਤ ਜਾਓਗੀਆਂ ਨਾ, ਮਾਮੀ ਤੁਹਾਡੀ ਨੇ ਪਕੌੜੇ ਕੱਢਣੇ ਆ, ਬਰਫੀ ਲਿਆਉਣੀ ਆ, ਬੜਾ ਕੁਛ ਉਹਨੇ ਲਿਆ ਕੇ ਖਵਾਲਣਾ ਤੁਹਾਨੂੰ। ਨਾਲੇ ਖਾ ਪੀ ਕੇ ਆਇਓ, ਨਾਲੇ ਦੋ ਦਿਨ ਰਹਿ ਕੇ ਆਇਓ। ਚੰਗਾ? ਆਹੋ, ਨਾਨਕੇ ਜਾਈਦਾ ਹੁੰਦਾ ਵਾ। ਮਾਂ ਤੇਰੀ ਤੇ ਐਵੇਂ ਕਰਦੀ ਆ, ਰਹੋ ਘਰ, ਰਹੋ ਘਰ।
ਮੰਮਾ, ਮੈਂ ਜਾਣਾ ਹੀ ਜਾਣਾ ਆ, ਫਿਰ ਮੈਂ ਪਕੌੜੇ ਖਾਊਂਗੀ।
ਚੱਲ ਜੀਂ ਨਾਲ ਮੇਰੇ ਤੇ ਖਾ ਲਈਂ ਜਿਹੜੇ ਪਕੌੜੇ ਖਾਣੇ ਆ ਉੱਥੇ ਜਾ ਕੇ ਤੂੰ। ਬੜੀ ਲਿੱਲ ਚੁੱਕੀ ਦੋਵਾਂ ਭੈਣਾਂ ਨੇ, ਅਸੀਂ ਵੀ ਜਾਣਾ, ਅਸੀਂ ਵੀ ਜਾਣਾ। ਚੱਲ ਜਿਓ ਨਾਲ ਮੇਰੇ, ਧੱਕੇ ਖਾਇਓ ਸਾਰਾ ਦਿਨ ਬੱਸਾਂ ਦੇ ਵਿੱਚ। ਇੱਥੇ ਤੇ ਦਾਦੀ ਰੱਖ ਨਹੀਂ ਸਕਦੀ ਤੁਹਾਨੂੰ। ਚੱਲ ਇੱਥੇ ਸੁੱਤੀਆਂ ਰਹਿੰਦੀਆਂ ਆਰਾਮ ਨਾਲ ਪੱਖੇ ਥੱਲੇ, ਦੁਪਹਿਰੇ ਮਰਨਾ ਉੱਥੇ ਧੁੱਪੇ ਸਾਰਾ ਦਿਨ ਤੁਸੀਂ।
ਗੱਲ ਸੁਣ ਮੇਰੀ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨੀ ਗੀ। ਜੇ ਤੇ ਜਾਣਾ ਤੇ ਕੁੜੀਆਂ ਨਾਲ ਲੈ ਕੇ ਜਾ, ਨਹੀਂ ਜਾਣਾ ਤੇ ਅਰਮਾਨ ਨਾਲ ਬੈਠੀ ਰਹੋ ਘਰੇ, ਕੋਈ ਲੋੜ ਨਹੀਂ ਜਾਣ ਦੀ।
ਮੇਰੀ ਗੱਲ ਸੁਣੋ ਬੀਬੀ, ਤੁਸੀਂ ਤੇ ਨਾ ਘਰ 'ਚ ਐਵੇਂ ਰੌਲਾ ਪਾ ਦਿੱਤਾ ਵਾ। ਜੇ ਕਿਸੇ ਨੂੰ ਨਹੀਂ ਨਾ ਪਤਾ ਵੀ ਇਹਨਾਂ ਕਿਤੇ ਜਾਣਾ ਵਾ, ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗਣ ਡਿਆ ਵੀ ਇਹਨਾਂ ਰੱਖੜੀ ਬੰਨ੍ਹਣ ਜਾਣਾ ਵਾ, ਤੇ ਜਾਣ ਦੋ ਪਰੇ ਗੱਲ ਨੂੰ। ਜਿਸ ਤਰ੍ਹਾਂ ਕਰਨਾ ਨਾ, ਆਪੋ ਆਪਣਾ ਕੰਮ ਕਰ ਲਓ ਭਰਾ, ਮੈਨੂੰ ਵਿੱਚ ਉੱਠਣ ਦਿਓ।
ਮੈਂ ਵੀ ਉੱਠ ਕੇ ਕੰਮ ਕਰ ਲੈਨੀ, ਮੈਂ ਬਹਿ ਕੇ ਕੀ ਲੈਣਾ ਵਾ।
ਲੈ ਦੱਸ, ਕਰੋ ਕੰਮ।
ਚਲ ਆ ਜਾਓ ਪੁੱਤ ਤੁਸੀਂ ਵੀ ਅੰਦਰ।
ਮਾੜੀ ਗੱਲ ਥੋੜ੍ਹੀ ਆਖੀ ਆ ਤੈਨੂੰ।
ਬਵਾਂਗੇ ਪਰ
ਜੇ ਜਾਣਾ ਤੇ ਕੁੜੀਆਂ ਤਰਲੇ ਲੈਣ ਡਈਆਂ ਤੇ ਕੁੜੀਆਂ ਨਾਲ ਲੈ ਜਾ, ਉਹ ਵੀ ਵਿਚਾਰੀਆਂ ਫਿਰ ਤੁਰ ਆਉਣਗੀਆਂ ਨਾਨਕੇ। ਉਹਨਾਂ ਕੀ ਉੱਥੋਂ ਚੁੱਕ ਕੇ ਲੈ ਆਉਣਾ? ਮੈਨੂੰ ਪਤਾ ਜਿੰਨਾ ਕੁ ਉਹਨੇ ਦੇਣਾ ਵਾ, ਉਹ ਤੇ ਮੈਨੂੰ ਪਤਾ ਹੀ ਆ। ਐਵੇਂ ਗੱਲਾਂ ਮਾਰੀ ਜਾਂਦੀ ਆ, ਕੁੜੀਆਂ ਰੱਖ ਲਾ, ਕੁੜੀਆਂ ਰੱਖ ਲਾ, ਮੈਥੋਂ ਨਹੀਂ ਰੱਖੀਆਂ ਜਾਂਦੀਆਂ।
ਦੀਦੀ, ਇਹ ਫਿਰ ਆਪਾਂ ਨਾਨਕੇ ਜਾਵਾਂਗੇ, ਫਿਰ ਆਪਾਂ ਸੈਰਸ ਵੀਰ ਨੂੰ ਰੱਖੜੀ ਬੰਨਾਂਗੇ।
ਆਹੋ, ਮੰਮਾ ਨੂੰ ਕਵਾਂਗੇ ਕਿ ਸਾਨੂੰ ਸੋਹਣੀਆਂ ਸੋਹਣੀਆਂ ਰੱਖੜੀਆਂ ਲੈ ਕੇ ਦੇ, ਸੈਰਸ ਵੀਰ ਨੂੰ ਬੰਨਣੀਆਂ ਵਾ।
ਹਾਂਜੀ।
ਲੈ, ਮੇਰੀਆਂ ਧੀਆਂ ਖੇਡਣ ਡਈਆਂ ਵਾ। ਕੀ ਸਲਾਵਾਂ ਡਈਆਂ ਕਰਨ, ਹੈਂ?
ਆਪਾਂ ਕਹਿਣ ਡਈਆਂ ਵਾਂ ਕਿ ਜਦੋਂ ਮਾਮੇ ਪਿੰਡ ਜਾਣਾ, ਸੈਰਸ ਵੀਰ ਨੂੰ ਰੱਖੜੀ ਬੰਨ੍ਹਣੀ, ਮੰਮਾ ਨੂੰ ਕਹਿਣਾ ਸੋਹਣੀਆਂ ਰੱਖੜੀਆਂ ਲੈ ਕੇ ਦੇ।
ਲੈ ਪੁੱਤ, ਰੱਖੜੀਆਂ ਜਿੰਨੀਆਂ ਮਰਜ਼ੀ ਸੋਹਣੀਆਂ ਲਿਓ, ਹੈਂ, ਕੋਈ ਗੱਲ ਹੀ ਨੀ ਗੀ, ਹੈਂ, ਠੀਕ ਆ ਨਾ?
ਠੀਕ ਆ।
ਤੇ ਜਾਣਾ ਜ਼ਰੂਰ ਜੇ ਮੰਮਾ ਆਪਣੀ ਦੇ ਨਾਲ।
ਠੀਕ ਆ।
ਠੀਕ ਆ? ਆਹੋ, ਤੇ ਰਾਹ 'ਚ ਚੀਜ਼ੀਆਂ ਵੀ ਲੈ ਲਿਓ ਜਿੰਨੀਆਂ ਲੈਣੀਆਂ ਵਾ, ਠੀਕ ਨੀ?
ਬੱਸ 'ਚ ਲਵਾਂਗੇ ਚੀਜ਼ੀਆਂ।
ਹਾਂ, ਬਸ ਬਸ। ਓ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਹਾਂ, ਵਧੀਆ ਵਧੀਆ। ਚੱਲ ਪੁੱਤ, ਤੁਸੀਂ ਕਰੋ ਆਪਣਾ ਕੰਮ।
ਚਾਚਾ, ਸਾਈਡ ਤੇ ਮਾੜੀ ਤੇਰੇ ਨਾਲ ਗੱਲ। ਚਾਚਾ, ਇੱਕ ਗੱਲ ਕਰਨੀ ਤੇਰੇ ਨਾਲ ਜ਼ਰੂਰੀ।
ਦੱਸ ਪੁੱਤ।
ਚਾਚਾ, ਤੂੰ ਲੈਂਦਾ ਨਾ ਜਿਹੜਾ ਮੋਟਰਸਾਈਕਲ?
ਆਹੋ।
ਤੇ ਬੈਂਕ 'ਚ ਚੱਲਣ ਡੀਆਂ ਤੇਰੀਆਂ ਗੱਲਾਂ।
ਅੱਛਾ।
ਕਿ ਕਿਸ਼ਤਾਂ ਤੇਰੀਆਂ ਟੁੱਟ ਗਈਆਂ ਦੋ ਤਿੰਨ। ਠੀਕ। ਤੇ ਅੱਜ ਉਹ ਆਉਣ ਲੱਗੇ ਸੀ ਚੁੱਕਣ, ਤੇ ਉਹਨਾਂ ਨੂੰ ਮੈਂ ਆਇਆ ਰੋਕ ਕੇ ਕਿ ਮੈਂ ਕਿਹਾ ਮੇਰਾ ਚਾਚਾ ਲੱਗਦਾ ਵਾ, ਕਿ ਥੋੜੇ ਦਿਨ, ਇੱਕ ਦੋ ਦਿਨ ਦਾ ਤੈਨੂੰ ਟਾਈਮ ਦਵਾ ਦਿੰਦੇ ਆ, ਤੇ ਉਹਨਾਂ ਨੇ ਆਉਣਾ ਮੋਟਰਸਾਈਕਲ ਚੁੱਕਣ।
ਓ ਮੇਰੀ ਪਹਿਲੋਂ ਗੱਲ ਸੁਣ। ਓ ਯਾਰ, ਆਹ ਰੱਖੜੀ ਦਾ ਕੰਮ ਆ ਥੋੜਾ ਜਿਹਾ, ਕਿਸ਼ਤਾਂ ਦਾ ਖਿਆਲ ਤੇ ਮੈਨੂੰ ਹੈਗਾ ਸੀ। ਤੈਨੂੰ ਪਤਾ ਵਾ ਵੀ ਜਦੋਂ ਚੀਜ਼ ਲਈ ਹੋਏ ਤੇ ਫਿਕਰ ਤੇ ਹੁੰਦਾ ਹੀ ਆ।
ਹਾਂ।
ਤੇ ਚੱਲ ਮੈਂ ਤਾਂ ਚੱਲ ਥੋੜਾ ਬਹੁਤਾ ਖਰਚਾ ਇੱਧਰ ਨਿਕਲ ਜਾਣਾ ਸੀ, ਤੇ ਚੱਲ ਮੈਂ ਵੀ ਨਾ ਕਿਸ਼ਤਾਂ ਆਣ ਕੇ ਤਾਰ ਦੂੰਗਾ, ਤੇ ਮੇਰਾ ਪੁੱਤ ਨਾ ਉਹਨਾਂ ਨੂੰ ਕਹਿ ਕੇ ਤੇ ਮੇਰੇ ਦੋ ਤਿੰਨ ਦਿਨ ਲੰਘਾ ਦੇ ਯਾਰ ਉੱਥੋਂ।
ਨਹੀਂ, ਉਹ ਤਾਂ ਠੀਕ ਹੈ, ਤੇ ਤੈਨੂੰ ਵੀ ਪਤਾ ਨਾ, ਦੋ ਤਿੰਨ ਹੋ ਗਏ ਜਾਂ ਤੇ ਹੁੰਦੀ ਨਾ ਇੱਕ ਦੋ, ਤੇ ਉਹ ਤੇ ਕਰਾ ਦੇਣਾ ਸੀ। ਚੱਲ ਤੂੰ, ਮੈਂ ਇੱਕ ਦੋ ਦਿਨ ਦਾ ਤੇਰਾ ਕਰਾ ਦਿੰਦਾ ਵਾਂ, ਤੇ ਤੂੰ ਤਗੜਾ ਹੋ ਕੇ ਤੇ ਕਰ ਦੇ ਕਿਸ਼ਤਾਂ ਨਹੀਂ ਤਾਂ ਉਹਨਾਂ ਨੇ ਚੁੱਕਣ ਆ ਜਾਣਾ ਵਾ।
ਓ ਯਾਰ, ਦੱਸਾਂ ਕੀ ਗੱਲ ਆ ਪੁੱਤ? ਓਏ ਉਹ ਤੇ ਮੈਨੂੰ ਹੁਣ ਤੂੰ ਦੱਸਤਾ ਵਾ ਤੇ ਮੈਂ ਤੇ ਹੁਣ ਚੁਕੰਨਾ ਹੋ ਜਾਣਾ ਵਾ।
ਹਾਂ।
ਤੇ ਪਰ ਇੱਕ ਗੱਲ ਵਾ ਯਾਰ, ਖਰਚੇ ਬੜੇ ਆ ਘਰਾਂ ਦੇ, ਬੰਦਾ ਕਰੇ ਕੀ, ਕਦੀ ਬਿੱਲ ਤਾਰ ਦੇ, ਕਦੀ ਕੁਛ ਤਾਰ, ਕਦੀ ਕੁਛ, ਕਦੀ ਕੁਛ, ਕਦੀ ਨਿਆਣਿਆਂ ਦੀ ਫੀਸ ਆ ਜਾਂਦੀ ਆ।
ਤੈਨੂੰ ਪਤਾ ਪੁੱਤ, ਘਰਾਂ ਦੇ ਖਰਚੇ ਅੱਜ ਕੱਲ੍ਹ ਕਿੰਨੇ ਆ। ਤੇ ਮੈਂ ਤੇ ਆਖਿਆ ਵੀ ਚੱਲ ਆ ਕਰ, ਥੋੜੇ ਬਹੁਤੇ ਇਕੱਠੇ ਕਰਕੇ ਤੇ ਲਾਹ ਦੂੰਗਾ ਪੈਸੇ। ਮੋਟਰਸਾਈਕਲ ਤੇ ਲਿਆ ਸੀ ਪੁੱਤ ਆਪਣੇ ਸੁੱਖ ਨੂੰ, ਵੀ ਸਾਈਕਲ ਤੇ ਨਹੀਂਗਾ ਮੁੜ ਕੇ ਏਡੀ ਦੂਰ ਦਰੇਡੇ ਜਾਇਆ ਜਾਂਦਾ ਕਿਸੇ ਵੇਲੇ ਕੰਮ ਤੇ। ਇਹ ਆ ਵੀ ਚੱਲ ਕੋਲ ਹੋਵੇ ਮੋਟਰਸਾਈਕਲ ਤੇ ਜਿੱਥੇ ਮਰਜ਼ੀ ਚੱਲ ਜਾਈਦਾ ਵਾ।
ਚਾਚਾ, ਤੇਰੀ ਗੱਲ ਤਾਂ ਸਹੀ ਹੈ, ਪਰ ਬੈਂਕ ਵਾਲੇ ਨਹੀਂ ਨਾ ਇਹ ਗੱਲ ਮੰਨਦੇ।
ਓਏ ਆਹੋ।
ਉਹ ਕਹਿੰਦੇ ਕਿ ਚੱਲ ਦੋ ਤਿੰਨ ਕਿਸ਼ਤਾਂ ਟੁੱਟ ਗਈਆਂ, ਨਾਲੇ ਤੁਹਾਡੇ ਸਿਬਲ ਤੇ ਫਰਕ ਪਾ ਦੇਣਾ ਉਹਨਾਂ ਨੇ।
ਹਾਂ।
ਨਾਲੇ ਚੱਲ ਅੱਜ ਸ਼ੁੱਕਰਵਾਰ ਆ, ਮੈਂ ਸੋਮਵਾਰ ਤੱਕ ਦਾ ਟਾਈਮ ਦੇ ਦਿੰਦਾ।
ਓ ਭਰਾ, ਮੈਂ ਕਿਹੜੀ ਹੋਰ ਕੋਈ ਚੀਜ਼ ਲੈਣੀ, ਮੈਂ ਤੇ ਆਹ ਜਿਹੜੀ ਬਿਪਤਾ ਪਈ ਆ ਨਾ ਗੱਲ ਮੋਟਰਸਾਈਕਲ ਵਾਲੀ, ਇਹੋ ਹੀ ਲਾਹੁਣੀ ਆ।
ਉਹਨਾਂ ਨੇ ਸੋਮਵਾਰ ਆ ਜਾਣਾ।
ਮੈਂ ਚੱਲ ਯਾਰ ਥੋੜੇ ਬਹੁਤੇ ਪੈਸੇ ਕਿਸੇ ਭੈਣ ਭਰਾ ਕੋਲੋਂ ਫੜ ਕੇ ਨਾ ਤੇ ਇਹ ਲਾਹ ਦਿੰਦੇ ਆ ਤੇ ਚੱਲ ਗਾੜੀ ਪੁੱਤ ਆਪਣੀ ਜ਼ਿੰਦਗੀ
ਆਹੋ, ਉਹਨਾਂ ਨੇ ਤੈਨੂੰ ਵਿਆਜ ਵੀ ਪਾਈ ਜਾਣਾ, ਫ੍ਰੀ ਦਾ ਵਿਆਜ ਤੇ ਵਿਆਜ ਪੈਸੇ ਬਣਾਈ ਜਾਣੇ ਆ। ਬਾਅਦ ਚ ਓਦਾਂ ਉਹਨਾਂ ਨੇ ਸੋਮਵਾਰ ਆ ਜਾਣੇ ਚੁੱਕਣ, ਥੋੜਾ ਤੂੰ ਧਿਆਨ ਨਾਲ ਰਹੀਂ।
ਨਹੀਂ, ਚੰਗਾ ਪੁੱਤ ਮੇਰਾ ਨਾ, ਇੰਨਾ ਕੁ ਟਾਈਮ ਲੰਘਾ ਦੀਂ।
ਨਹੀਂ, ਕੋਈ ਨਹੀਂ ਚਾਚਾ, ਜ਼ਰੂਰ ਟਾਈਮ ਕਰਾ।
ਮੇਰੀ ਗੱਲ ਸੁਣੋ।
ਹੈਂ?
ਆਹ ਮੁੰਡਾ ਕੌਣ ਆਇਆ ਸੀਗਾ?
ਉਹ ਇਹ ਮੁੰਡਾ ਪਰਲੇ ਮਹੱਲਿਓਂ ਨਹੀਂਗਾ?
ਇਹ ਤਾਂ ਮੁੰਡਾ ਬੈਂਕ ਵਿੱਚ ਲੱਗਾ ਮੈਨੂੰ ਲੱਗਦਾ।
ਉਹ ਲੱਗਾ ਤੇ ਹੈਗਾ ਵਾ, ਇਹ ਲੋਨ ਲਾਨ ਵੀ ਕਰਦੇ ਆ।
ਅੱਛਾ, ਅੱਛਾ।
ਤੇ ਜਿੱਥੋਂ ਆਪਾਂ ਮੋਟਰਸਾਈਕਲ ਲਿਆ ਸੀ।
ਅੱਛਾ।
ਇਹ ਉਹਨਾਂ ਦੀ ਏਜੰਸੀ ਨਾਲ ਵੀ ਗੱਲਬਾਤ ਹੈਗੀ ਆ ਨਾ ਇਹਦੀ।
ਅੱਛਾ, ਠੀਕ ਵਾ।
ਤੇ ਮੈਨੂੰ ਕਹਿਣ ਡਏ, ਕਹਿੰਦਾ ਚਾਚਾ ਗੱਲਾਂ ਕਰਨ ਡਏ ਵੀ ਤੁਹਾਡੇ ਪਿੰਡ ਇੱਕ ਮੋਟਰਸਾਈਕਲ ਗਿਆ ਵਾ ਤੇ ਉਹ ਬੰਦੇ ਦੀਆਂ ਕਿਸ਼ਤਾਂ ਟੁੱਟ ਗਈਆਂ ਵਾ ਦੋ ਤਿੰਨ।
ਹਾਏ ਹਾਏ।
ਤੇ ਮੈਂ ਚਾਚਾ ਫਿਰ ਜਦੋਂ ਤੇਰਾ ਨਾਂ ਲਿਆ, ਮੈਂ ਤੇ ਉਸੇ ਵੇਲੇ ਕਹਿੰਦਾ ਲੀੜਾ ਲੱਤਾ ਲਾਹ ਕੇ ਤੇ ਭੱਜ ਕੇ ਤੇਰੇ ਵੱਲ ਆਇਆ ਵਾਂ ਵੀ ਆਪਣਾ ਬਚਾਅ ਕਰ ਲਾ, ਉਹਨਾਂ ਨੇ ਤੇ ਮੋਟਰਸਾਈਕਲ ਲੈ ਜਾਣਾ ਈ ਓ।
ਹਾਏ ਹਾਏ, ਤੁਸੀਂ ਮੁੰਡੇ ਨੂੰ ਕਹਿਣਾ ਸੀ ਵੀ ਥੋੜੇ ਕੁ ਦਿਨ ਖਲੋ ਜਾ, ਰੱਖੜੀ ਲੰਘ ਲੈਣ ਦੇ, ਫਿਰ ਅਸੀਂ ਥੋੜਾ ਬਹੁਤਾ ਕਰਾਂਗੇ। ਓਦਾਂ ਨਾ ਵੀਰ ਮੈਨੂੰ ਚੋਰੀ ਛਿਪੇ ਥੋੜੇ ਬਹੁਤੇ ਪੈਸੇ ਦੇ ਦਿੰਦਾ ਹੁੰਦਾ ਵਾ, ਹੋ ਸਕਦਾ ਮੈਨੂੰ 2-2.5 ਹਜ਼ਾਰ ਰੁਪਇਆ ਮਿਲ ਹੀ ਜਾਵੇ ਉੱਥੋਂ, ਤੇ ਆਣ ਕੇ ਤੇ ਕੁਛ ਘਰੋਂ ਪਾਵਾਂਗੇ ਤੇ ਮੁੜ ਕੇ ਕਿਸ਼ਤ ਤਾਰ ਦਾਂਗੇ।
ਮੇਰਾ ਤੇ ਮੁੰਡੇ ਨੇ ਸਾਹ ਸੁਕਾ ਤਾ ਵਾ ਤੇ ਮੈਨੂੰ ਤੇ ਸਮਝ ਨਹੀਂ ਲੱਗੀ ਵੀ ਬਣ ਕੀ ਡਿਆ ਮੇਰੇ ਨਾਲ, ਹੈਂ। ਉਹ ਮੈਂ ਤੇ ਆਖਿਆ ਚੱਲ ਕੋਈ ਗੱਲ ਨਹੀਂ, ਪੈਸੇ ਤਾਰ ਦਾਂਗੇ। ਕਿਸੇ ਬੰਦੇ ਨੂੰ ਮੈਂ ਕਿਹਾ ਸੀ ਥੋੜੇ ਬਹੁਤੇ, ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਤੂੰ ਆਪਣਾ ਮੋਟਰਸਾਈਕਲ ਫ੍ਰੀ ਕਰ ਲਾ।
ਗਰੀਬਾਂ ਦੀ ਵੀ ਕੋਈ ਜ਼ਿੰਦਗੀ ਨਹੀਂ ਗੀ। ਏਦਾਂ ਕਰਦੀ ਆ।
ਹੈਂ?
ਮੈਂ ਨਾ ਵੀਰ ਨੂੰ ਫੋਨ ਕਰਦੀ ਆ ਵੀ ਮੈਂ ਰੱਖੜੀ ਲੈ ਕੇ ਆਉਣਾ, ਤੇ ਮੈਂ ਕੱਲ ਹੀ ਚਲ ਜਾਨੀ ਆ।
ਆ ਤੂੰ ਕੱਲ ਹੀ ਚਲ ਜਾ ਫਿਰ।
ਆਹੋ।
ਠੀਕ ਨੀ?
ਜਿਹੜੇ ਪੈਸੇ ਮਿਲਣਗੇ ਨਾ, ਤੇ ਉਹ ਥੋੜੇ ਬਹੁਤੇ ਜੋੜ ਕੇ ਤੇ ਚੱਲ ਕਰ ਲਾਂਗੇ।
ਆਹੋ। ਤੂੰ ਹੁਣ ਇਸ ਤਰ੍ਹਾਂ ਕਰ, ਆਪਣੇ ਭਰਾ ਨੂੰ ਫੋਨ ਕਰਕੇ ਨਾ ਤੇ ਕੱਲ ਚਲ ਜਾ।
ਮੈਂ ਏਦਾਂ ਕਰਦੀ ਆ, ਮੈਂ ਵੀਰ ਨੂੰ ਫੋਨ ਕਰ ਹੀ ਲੈਨੀ ਆ।
ਕਰ ਲਾ, ਕਰ ਲਾ ਚੁੱਪ ਕਰਕੇ। ਆਹ।
ਫੋਨ ਕਿਹਦਾ ਆ ਗਿਆ ਵਾ? ਲੈ, ਆ ਗਿਆ ਈ ਭੁੱਖ ਨੰਗ ਦਾ ਫੋਨ। ਮੇਰਾ ਇਰਾਦਾ ਵਾ, ਭਰਾ ਤੇ ਬਾਹਰ ਵਾ, ਭਰਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਮੈਂ ਹੀ ਫੋਨ ਚੁੱਕ ਲੈਨੀ ਆ। ਹੈਲੋ, ਸਤਿ ਸ੍ਰੀ ਅਕਾਲ। ਹਾਂਜੀ, ਫੋਨ ਕੀਤਾ ਸੀ, ਕੰਮ ਸੀ ਕੋਈ? ਕੋਈ ਗੱਲ ਨਹੀਂ, ਰੱਖੜੀ ਚ ਅਜੇ ਬਥੇਰੇ ਦਿਨ ਵਾ। ਭਰਾ ਹੈ ਨੀਗਾ ਘਰ, ਪਤਾ ਤਾਂ ਹੈਗਾ ਵਾ, ਝੋਨੇ ਝਾਨੇ ਲੱਗੇ ਆ, ਕੰਮਾਂ ਦੇ ਦਿਨ ਵਾ, ਬਾਹਰ ਗਏ ਆ। ਕੋਈ ਨਹੀਂ, ਕੋਈ ਨਹੀਂ, ਦੇ ਦੂੰਗੀ ਸੁਨੇਹਾ। ਕਰ ਦੂੰਗੀ ਫੋਨ ਜਿੱਦਣ ਫ੍ਰੀ ਹੋਣਗੇ। ਮੈਂ ਵੀ ਜਾਣਾ ਵਾ ਆਪਣੇ ਪਿੰਡ।
ਆਹੋ, ਹੁਣ ਤੇ ਭਰਾ ਦਾ ਬੜਾ ਪਿਆਰ ਆਉਣਾ ਵਾ। ਚੰਗਾ, ਦੇ ਦੂੰਗੀ ਸੁਨੇਹਾ, ਆਪੇ ਕਰ ਲੈਣਗੇ ਫੋਨ। ਸਤਿ ਸ੍ਰੀ ਅਕਾਲ। ਆਹੋ, ਤੇਰਾ ਸੁਨੇਹਾ ਤੇ ਮੈਂ ਦਿੰਨੀ ਆ, ਤੂੰ ਕੁਛ ਮੰਗਣ ਹੀ ਆਉਣਾ ਵਾ ਵੀ ਆਹ ਲੈ ਦੇ ਵੀਰ ਤੇ ਮੈਨੂੰ ਆਹ ਲੈ ਦੇ। ਦੱਸਣਾ ਹੀ ਨਹੀਂ ਮੈਂ ਵੀ ਫੋਨ ਉਹਦਾ ਆਇਆ ਸੀਗਾ।
ਰਮਨ, ਫੋਨ ਕਿਹਦਾ ਆਉਣ ਡਿਆ ਵਾ?
ਫੋਨ ਕਿਹਦਾ ਆਉਣਾ ਵਾ? ਕੰਪਨੀ ਵਾਲਿਆਂ ਦਾ ਆਉਣ ਡਿਆ ਸੀਗਾ। ਤੁਹਾਨੂੰ ਪਤਾ ਤੇ ਹੈਗਾ, ਫੋਨ ਆਉਂਦੇ ਹੀ ਰਹਿੰਦੇ ਏਦਾਂ ਹੀ।
ਅੱਛਾ, ਅੱਛਾ, ਅੱਛਾ।
ਆਹੋ, ਉਹ ਤਾਂ ਬੈਲ ਵੱਜਣ ਡਈ ਸੀ।
ਠੀਕ, ਠੀਕ ਆ।
ਤੇ ਮੈਂ ਤੇ ਰੋਟੀ ਪਾਣੀ ਕਰਕੇ ਇੱਥੇ ਬਹਿ ਗਈ, ਗਰਮੀ ਬੜੀ ਲੱਗਣ ਡਈ ਸੀ।
ਮੈਂ ਸ਼ਾਇਦ ਕਿਸੇ ਰਿਸ਼ਤੇਦਾਰ ਦਾ ਆਉਂਦਾ ਏ।
ਨਹੀਂ ਨਹੀਂ, ਰਿਸ਼ਤੇਦਾਰ ਨੇ ਕਿੰਨੇ ਕਰਨਾ ਵਾ? ਜੇ ਰਿਸ਼ਤੇਦਾਰ ਦਾ ਹੁੰਦਾ ਤੇ ਮੈਂ ਚੁੱਕ ਹੀ ਲੈਣਾ ਸੀ, ਤਾਂ ਹੀ ਨਹੀਂ ਚੁੱਕਿਆ। ਮੈਂ ਵੀ ਬੈਲ ਸੁਣ ਕੇ ਹੀ ਆਈ ਹਾਂ, ਮੈਂ ਕਿਹਾ ਵੇਖਾਂ ਸਹੀ ਕਿਹਦਾ ਵਾ।
ਅੱਛਾ, ਅੱਛਾ, ਅੱਛਾ।
ਤੇ ਹੋਰ ਤੁਸੀਂ ਦੱਸੋ, ਰੋਟੀ ਰਾਟੀ ਤੇ ਮੈਂ ਬਣਾ ਲਈ ਆ, ਲਿਆਵਾਂ?
ਉਹ ਯਾਰ, ਭੈਣ ਕਹਿਣ ਡਈ ਸੀ ਮੈਂ ਆਉਣਾ ਵਾ।
ਤੇ ਕੋਈ ਗੱਲ ਨਹੀਂ, ਆ ਜਾਊਗੀ ਭੈਣ, ਅਜੇ ਤਾਂ ਕਿੰਨੇ ਦਿਨ ਵਾ।
ਤੇ ਮੈਂ ਤਾਂ ਸੋਚਿਆ ਵੀ ਉਹਨੇ ਆਉਣਾ ਹੋਣਾ, ਉਹਦਾ ਫੋਨ ਹੋਣਾ ਵਾ।
ਆਏ ਹਾਏ, ਮੈਨੂੰ ਸਮਝ ਨਹੀਂ ਆਈ ਵੀ ਤੁਸੀਂ ਕਿਉਂ ਭੱਜੇ ਆਏ ਜੇ। ਭੈਣ ਦਾ ਫੋਨ ਨਹੀਂ, ਕੰਪਨੀ ਦਾ ਫੋਨ ਸੀ।
ਅੱਛਾ।
ਤੇ ਕੋਈ ਨਹੀਂ, ਆ ਜਾਊਗਾ ਭੈਣ ਦਾ ਵੀ, ਨਾਲੇ ਆਉਣਾ ਹੀ ਆ ਉਹਨੇ, ਉਹਨੂੰ ਤਾਂ ਬਹਾਨਾ ਚਾਹੀਦਾ ਕੋਈ ਨਾ ਕੋਈ।
ਦੱਸ, ਬਹਾਨਾ ਕਾਹਦਾ? ਰੱਖੜੀ ਆਈ ਤੇ ਉਹਨੇ ਤੇ ਆਉਣਾ ਹੀ ਆਉਣਾ ਸੀ।
ਰੱਖੜੀ ਆਈ ਆ, ਉਹਨੇ ਮੰਗਣਾ ਹੀ ਆ ਕੁਛ ਨਾ ਕੁਛ। ਪਤਾ ਤੁਹਾਡੀ ਭੈਣ ਦਾ ਮੈਨੂੰ, ਹੋਰ ਉਹ ਬੜੇ ਪਿਆਰ ਨਾਲ ਆਉਣ ਲੱਗੀ ਇੱਥੇ ਵੀ ਪਿਆਰ
ਮੇਰੀ ਗੱਲ ਸੁਣ, ਉਹਨੇ ਰੱਖੜੀ ਲੈ ਕੇ ਆਉਣਾ ਤੇ ਜੋ ਉਹਦਾ ਸਗਨ ਵਿਹਾਰ ਬਣਦਾ ਉਹਨੂੰ ਦੇਣਾ ਨਹੀਂ ਆ?
ਚੰਗਾ ਚੰਗਾ, ਜਿੱਦਣ ਵਿਹਲੇ ਹੋਵਾਂਗੇ ਨਾ, ਕਰ ਦਾਂਗੇ ਫੋਨ ਵੀ ਆ ਕੇ ਤੇ ਬੰਨ੍ਹ ਜਾ।
ਚਲੋ ਵੇਖੋ, ਵਿਚਾਰੀ ਕਹਿੰਦੀ ਤੇ ਹੈਗੀ ਮੈਂ ਆਉਣਾ, ਪਤਾ ਨਹੀਂ ਹੁਣ ਆਉਂਦੀ ਕਿ ਨਹੀਂ ਆਉਂਦੀ, ਕਿਤੇ ਕੰਮ ਕੁਮ ਨਾ
ਆ ਜੂਗੀ, ਮਨ ਛੋਟਾ ਕਿਉਂ ਕਰਨ ਡਏ ਜੇ? ਉਹਨੇ ਆਉਣਾ ਹੀ ਆਉਣਾ ਵਾ।
ਦੱਸ, ਉਹਦਾ ਮੈਂ ਭਰਾ ਵਾਂ ਤੇ ਉਹਨੇ ਰੱਖੜੀ ਬੰਨ੍ਹਣ ਤੇ ਆਉਣਾ ਹੀ ਆਉਣਾ ਵਾ।
ਤੇ ਮੈਂ ਮਾੜੀ ਗੱਲ ਕਹੀ ਆ? ਤੁਸੀਂ ਤੇ ਮੇਰੇ ਗਲ ਹੀ ਪੈ ਗਏ ਜੇ।
ਗਲ ਕਾਹਦਾ ਪਿਆ? ਤੂੰ ਫਿਰ ਗੱਲ ਹੀ ਏਦਾਂ ਦੀ ਕਰਨ ਡਈ ਆ।
ਕਾਹਦੀ ਗੱਲ ਮੈਂ ਕਰਨ ਡਈ ਆ?
ਰੱਖੜੀ ਬੰਨ੍ਹਣ ਉਹਨੇ ਆਉਣਾ ਹੀ ਆਉਣਾ ਵਾ, ਐਉਂ ਕਰਨਾ ਉਹਨੇ।
ਆ ਚੰਗਾ ਬਾਬਾ, ਆ ਵੇਖੋ, ਭੈਣ ਦੇ ਚੱਕਰ ਵਿੱਚ ਨਾ ਮੇਰੇ ਨਾਲ ਨਾ ਕਪੱਤ ਪਾਓ। ਹੋਰ ਡਹਿ ਪਏ ਜਾਣ ਕੇ।
ਚਲੋ ਵੇਖਦਾ ਭਲਾ ਆਉਂਦੀ ਆ।
ਇਹ ਤੋਂ ਪਹਿਲਾਂ ਕਿ ਫੋਨ ਚੈੱਕ ਕਰ ਲੈਣ, ਇਹਦਾ ਨੰਬਰ ਡਿਲੀਟ ਕਰ ਦਿੰਨੀ ਵੀ ਕਿਹਦੇ ਫੋਨ ਤੋਂ ਨੰਬਰ ਆਇਆ ਸੀਗਾ।
ਮੇਰਾ ਇਰਾਦਾ ਬਣ ਡਿਆ ਵਾ ਵੀ ਭੈਣ ਨੇ ਰੱਖੜੀ ਲਿਆ ਕੇ ਆਉਣਾ ਵਾ ਤੇ ਉਹਨੂੰ ਸੂਟ ਕੀ ਦੇਣਾ ਵਾ? ਜਿੰਨੇ ਦਾ ਸੂਟ ਵਾ ਨਾ, ਮੇਰਾ ਇਰਾਦਾ ਉਦਾਂ ਨਾ ਉਹਨੂੰ ਉਨੇ ਪੈਸੇ ਦੇ ਦੇਣਾ ਵਾ, ਰੁਪਈਆ ਉਹਨੂੰ 5000 ਦੇ ਦੇਣਾ ਵਾ। ਵਿਚਾਰੀ ਦਾ ਸੌਦਾ ਪੱਤਾ ਲੈ ਆਊਗੀ ਤੇ 2 ਮਹੀਨੇ ਲੰਘਾਊ ਤੇ ਸਹੀ। ਉਹ ਵਿਚਾਰੀ ਸੌਦਾ ਹੀ ਮੁੱਕਾ ਰਹਿੰਦਾ ਉਹਦਾ। ਏਦਾਂ ਹੀ ਕਰਦਾ ਵਾਂ, ਆਉਂਦੀ ਆ ਨਾ ਤੇ ਰਮਨ ਤੋਂ ਚੋਰੀ ਉਹਨੂੰ ਮੈਂ ਕਹਿਣਾ ਵੀ ਆਹ ਲੈ ਪੈਸੇ, ਤੇ ਇਹਦੇ ਹੁੰਦਿਆਂ ਨੂੰ ਕਹਿ ਦੇ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ। ਉਹ ਵਿਚਾਰੀ ਬਾਹਰ ਜਾਊਗੀ ਗੇਟ ਤੋਂ, ਉੱਥੇ ਫੜਾ ਦੂੰਗਾ ਉਹਨੂੰ ਵੀ ਆਹ ਲੈ, ਨਿਆਣਿਆਂ ਵਾਸਤੇ ਸੌਦਾ ਪੱਤਾ ਲਿਆ ਕੇ ਤੇ ਉਹਨਾਂ ਨੂੰ ਰੋਟੀ ਪਾਣੀ ਤੇ ਦੇ। ਏਦਾਂ ਹੀ ਕਰਦਾ।